ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਇਸ ਵੇਲੇ ਤੁਹਾਨੂੰ ਸ਼ਹਿਰ ਕਪੂਰਥਲੇ ਦੇ ਵਿੱਚੋਂ ਦੋ ਮੱਝਾਂ ਵਿਖਾਉਣ ਲੱਗੇ ਆ।
ਇਹ ਆਪਣਾ RCF ਹੈ।
ਤੇ ਸੱਜਣੋ, ਦੋ ਜਿਹੜੇ ਐਨੀਮਲ ਇਸ ਵੇਲੇ ਇੱਥੇ ਵਿਕਰੀ ਵਾਲੇ ਆ, ਬਾਕੀ ਐਡਰੈਸ ਪ੍ਰੋਪਰ ਜਿਹੜਾ ਇੱਥੋਂ ਦਾ ਉਹ ਆਪਾਂ ਬਾਈ ਜੀ ਤੋਂ ਲੈ ਲਾਂਗੇ। ਨੀਲੀ ਰਾਵੀ ਦੀ ਮੈਂਹ ਕਿਹੜਾ ਸੂਆ ਸੂੰਦੀ, ਬਿਲਕੁਲ ਸੂਣ ਨੂੰ ਤਿਆਰ। ਇਹਦਾ ਲੇਖਾ ਜੋਖਾ ਪੁੱਛਦੇ ਆ, ਤੋਰ ਤਾਰ ਕੇ ਵਿਖਾਉਣੇ ਆ, ਲੇਵਾ ਭਾਂਡਾ ਚੰਗਾ। ਇੱਕ ਸੱਜਣੋ ਬਿਲਕੁਲ ਤਾਜ਼ੀ ਸੂਈ, ਗਿੱਲੇ ਨਾੜੂਏ ਤੇ ਬੱਚਾ ਵਾ। ਇਹਦੇ ਕੋਲੇ ਕਿੰਨਾ ਬੌਲਾ ਦੁੱਧ, ਇਹਦੀ ਵੀ ਡਿਟੇਲ ਲੈ ਲੈਂਦੇ ਆ। ਰੇਟ ਵੀਡੀਓ 'ਚ ਹੋਣਗੇ, ਜਿਹੜਾ ਪਸੰਦ ਆ ਜਾਂਦਾ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ, ਜੁੜੇ ਰਹੋ ਐਂਡ ਤੱਕ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬਸ ਕਿਰਪਾ ਤੁਹਾਡੀ।
ਸ਼ੁਕਰ ਆ ਮਾਲਕ ਦੀ ਕਿਰਪਾ, ਚੜ੍ਹਦੀ ਕਲਾ ਨਾ।
ਚੜ੍ਹਦੀ ਕਲਾ ਜੀ।
ਆਪਣਾ ਨਾਂ ਤੇ ਐਡਰੈਸ ਦੱਸੀਏ ਜੀ।
ਮੇਰਾ ਨਾਂ ਜੀ ਸੂਬੇਦਾਰ ਕੁਲਵਿੰਦਰ ਸਿੰਘ।
ਸੂਬੇਦਾਰ ਕੁਲਵਿੰਦਰ ਸਿੰਘ।
ਹਾਂਜੀ, ਪਿੰਡ ਹੈਗਾ ਭਲਾਣਾ।
ਭਲਾਣਾ ਪਿੰਡ ਆ ਗਿਆ ਇਹ।
ਹਾਂਜੀ।
ਕਪੂਰਥਲੇ ਚ?
ਕਪੂਰਥਲੇ ਡਿਸਟ੍ਰਿਕਟ।
ਮੰਨ ਲਓ ਸ਼ਹਿਰ 'ਚ ਹੀ ਆ ਇਹ।
ਸ਼ਹਿਰ ਨਹੀਂ, ਸ਼ਹਿਰ ਤੋਂ ਬਾਹਰ ਹੀ ਸਮਝੋ, Rail coach factory, near rail coach factory.
ਅੱਛਾ, ਜਿਹੜੀ ਉਹ ਉੱਥੇ ਆਪਣਾ ਅੱਛਾ, ਉੱਪਰ ਰੋਡ ਤੇ।
ਡੱਬੇ ਜਿਹੜੀ। ਹਾਂ ਹਾਂ, ਰੋਡ।
ਹਨਾ?
ਹਾਂਜੀ ਹਾਂਜੀ।
ਤੇ ਉਹ ਜਗ੍ਹਾ ਕਿਹੜੀ ਹੈ ਜਿੱਥੇ ਆਪਣੇ ਲੰਗਰ ਹਾਲ ਬਣਿਆ?
ਉਹ ਗੁਰੂ ਨਾਨਕ ਲੰਗਰ ਹਾਲ।
ਗੁਰੂ ਨਾਨਕ।
ਹਾਂਜੀ, ਗੁਰੂ ਨਾਨਕ ਲੰਗਰ ਹਾਲ।
ਹਾਂ, ਮੇਨ ਵੱਡੀ ਨਿਸ਼ਾਨੀ, ਦਸ਼ਮੇਸ਼ ਨਗਰ ਦਾ ਬੋਰਡ ਲੱਗਾ ਹਨਾ, ਤੇ ਉਹ ਸਿੱਧੀ ਗਲੀ ਆਪਣੇ ਘਰੇ ਸੜਕ ਆ ਜਾਂਦੀ ਹੈ।
ਮੇਨ ਵੱਡੀ ਨਿਸ਼ਾਨੀ। ਹਾਂਜੀ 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 ਹਾਂਜੀ। ਘਰੇ ਸੜਕ ਸਿੱਧੀ ਆਪਣੇ ਘਰ ਆ ਜਾਂਦੀ ਹੈ।
ਤੇ ਮਹਾਰਾਜ ਆਪਣਾ ਨੰਬਰ
ਇਹ 7837 545434।
ਇੱਕ ਵਾਰੀ ਹੋਰ ਰਿਪੀਟ ਕਰੀਏ।
7837 545434।
ਠੀਕ ਆ। ਤੇ ਇਹ ਜਿਹੜੀ ਮੱਝ ਆ ਆਪਣੀ ਨੀਲੀ ਰਾਵੀ ਦੀ, ਇਹ ਸੂਆ ਕਿਹੜਾ ਸੂੰਦੀ ਹੈ ਜੀ?
ਇਹ ਤੀਜੇ ਸੂਏ ਸੂਣਾ ਜੀ ਇਹਨੇ।
ਇਹਨੇ ਤੀਸਰਾ ਸੂਆ ਸੂਣਾ।
ਹਾਂਜੀ।
ਠੀਕ ਆ। ਦਿਨ ਇਹਦੇ ਕਦੋਂ ਪੂਰੇ ਆ ਜੀ?
ਦਿਨ ਇਹਦੇ ਜੀ ਦੇਖੋ ਜੀ, ਅਜੇ 2 ਦਿਨ ਲੈ ਜੇ, 4 ਦਿਨ ਲੈ ਜਾਵੇ ਹੈਂ।
ਠੀਕ ਆ।
ਹਾਂਜੀ, ਤਿਆਰੀ ਹੈ ਜੀ ਬਿਲਕੁਲ।
ਮੰਨ ਲਓ ਤਿਆਰੀ ਆ, 2-4 ਦਿਨਾਂ ਦੇ ਵਿੱਚ ਵਿੱਚ ਹੀ ਸੂਪੂ ਹਨਾ।
ਸੂਪ ਹੋ ਗਈ। ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਦਾ ਕੀ ਰਿਕਾਰਡ ਰਿਕੂਡ ਰਿਹਾ ਇਹਦਾ?
ਦੁੱਧ ਇਹਦਾ ਪਹਿਲਾਂ ਤੇ ਜੀ ਇਹਦਾ 12 13 ਕਿਲੋ 14 ਕਿਲੋ ਚੋਇਆ ਹੈ ਥੱਲੇ।
ਠੀਕ ਆ,
ਹਾਂਜੀ, ਇਹ ਮੈਂ ਆਪਣੇ ਘਰ ਦੀ ਹੋਈ ਹੈ।
ਠੀਕ ਆ। ਘਰ ਦੀ ਸੇਵਾ ਤੇ 12-13 ਕਿਲੋ ਦੁੱਧ ਚੋਇਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਤੇ ਬਾਕੀ ਚੋਣ ਚਾਨ ਨੂੰ ਓਕੇ ਆ ਜੀ?
ਚੋਣ ਨੂੰ ਤਾਂ ਕੀ ਗੱਲਾਂ ਕਰਦੇ ਹੋ ਤੁਸੀਂ, ਮੈਂ ਕਿਹਾ ਜੀ ਭਾਵੇਂ ਬੱਚਾ ਕੱਢੀ ਜਾਵੇ ਧਾਰ ਕੇ,
ਥਣ ਥੁਣ ਐਨ ਓਕੇ ਹਨਾ? ਠੀਕ ਆ, ਵੀ ਏਡੀ ਸੀਲ ਆ।
ਤੇ ਇੰਨੀ ਸੀਲ ਆ ਕਿਤੇ ਪੈਰ ਨਹੀਂ ਚੱਕਣਾ, ਤੇ ਧਾਰ ਐ ਮੋਟੀ ਪੈਂਦੀ ਨਾ, ਗੱਲ ਛੱਡ ਦਿਓ।
ਠੀਕ ਆ, ਠੀਕ ਆ, ਬਾਕੀ ਥਣਾਂ ਵੱਲੋਂ ਤੇ ਭਾਰ ਵੱਲੋਂ ਤਾਂ ਅਗਲਾ ਬੇਫਿਕਰ ਹੋ ਜੇ
ਮੈਂ ਕਿਹਾ ਜੀ ਕਿਸੇ ਚੀਜ਼ ਦੀ ਤਸੱਲੀ, ਮੈਂ ਕਿਹਾ
ਵੀ ਭਾਰ ਭੂਰ ਦੀ ਆਪਣੀ ਫੁੱਲ ਓਕੇ ਰਿਪੋਰਟ।
ਬਿਲਕੁਲ ਫੁੱਲ ਗਰੰਟੀ ਆਪਣੀ, ਥਣਾਂ ਦੀ, ਭਾਰ ਦੀ ਸਭ ਗਰੰਟੀ ਹੈ।
ਠੀਕ ਆ, ਬਾਕੀ ਥਣ ਤਾਂ ਅਗਲਾ ਜਿਹੜਾ ਲਊਗਾ ਵੇਖ ਕੇ ਲੈ ਜੇ, ਭਾਰ ਵੱਲੋਂ ਬੇਫਿਕਰੀ ਆ।
ਵੇਖ ਕੇ ਲੈ ਜੇ ਆਪਣਾ ਤਸੱਲੀ, ਬਾਬਾ ਲੋ ਬੇਫਿਕਰੀ ਹੈ।
ਤੋਰ ਕਰਾਓ ਚੈੱਕ ਜੀ, ਕੱਢਿਓ ਐ ਨੂੰ ਹੌਲੀ ਦਨੇ। ਸੱਜਣੋ ਕਰਿਓ ਤੋਰ ਚੈੱਕ। ਤੀਸਰਾ ਸੂਆ ਸੂੰਦੀ ਆ, ਲੱਤਾਂ ਲੁੱਤਾਂ ਦੇ ਮਾਰਕਾ ਓਕੇ ਰਿਪੋਰਟ, ਲੇਵਾ ਭਾਂਡਾ ਮੈਂਹ ਦਾ ਚੰਗਾ, ਥਣ ਚਵਾਈ ਵਾਲਾ ਹੱਥੀਂ ਲੱਗਾ, ਕਿਆ ਕਹਿਣੇ। ਦਿਨ ਹਜੇ ਮੰਨ ਲਓ ਵੀ ਦੋ ਲੈ ਜੇ, ਸੂ ਪਵੇ, ਬਿਲਕੁਲ ਤਿਆਰੀ 'ਚ ਆ। ਵੇਖੋ ਇੱਥੋਂ ਕਰੋ ਗੈਸ, ਕੱਦ ਕਾਠ ਚੰਗਾ ਤੇ ਬਾਕੀ ਸੁਭਾਅ ਵੀ ਤੁਹਾਡੇ ਸਾਹਮਣੇ ਆ ਸੱਜਣੋ। ਜਿਵੇਂ ਮੰਨ ਲਓ ਵੀ ਜਿੱਧਰ ਨੂੰ ਮਰਜ਼ੀ ਲੈ ਜਾਓ ਫੜ ਕੇ ਕਰਮਾਂ ਵਾਲੀ ਨੂੰ, ਤੇ ਓਕੇ ਰਿਪੋਰਟ ਆ। ਵੇਖੋ ਲੇਵਾ ਹੁਣ ਵੀ ਸੋਹਣਾ ਤਿਆਰ ਕੀਤਾ ਹੋਇਆ ਤੇ ਬਾਕੀ ਸੱਜਣੋ ਇਹਨੇ ਸੂੰਦੀ ਕਰਦੀ ਨੇ ਹੋਰ ਵੀ ਲੇਵਾ ਜਿਹੜਾ ਉਹ ਤਿਆਰ ਕਰ ਜਾਣਾ। ਆ ਵੇਖੋ ਐ ਨਾ ਕਰਮਾਂ ਵਾਲੀ ਦਾ ਲੇਵਾ ਭਾਂਡਾ ਸਾਫ ਸੁਥਰਾ ਵੀ ਪੂਰਾ ਤੇ ਬਾਕੀ ਬਾਡੀ ਸਟਰਕਚਰ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਚੰਗਾ ਵੱਡਾ ਵਾ, ਕੋਈ ਐ ਨਹੀਂ ਵੀ ਨਿੱਕੀ ਆ, ਚੰਗੀ ਮੈਂਹ ਆ, ਆ ਕੇ ਵੇਖਿਓ ਪਸੰਦ ਆਊਗੀ। ਤੇ ਬਾਕੀ ਆਪਾਂ ਗੱਲ ਮੁੱਕ ਜਾਣੀ ਹੁੰਦੀ ਸੱਜਣੋ ਰੇਟ ਤੇ। ਤੇ ਮਹਾਰਾਜ ਜੀ ਰੇਟ ਇਹਦਾ ਕੀ ਰੱਖ?
1.15 ਆਪਣਾ, 1.15।
ਠੀਕ ਆ, ਇਹਦੀ ਜਿਹੜੀ ਡਿਮਾਂਡ ਕਰਦੇ ਆ ਆਪਾਂ 1,15,000, ਤੇ ਦੇ ਕਿੰਨੇ ਦੀ ਦੇਵਾਂਗੇ ਸੂਬੇਦਾਰ ਸਾਹਿਬ?
ਹਾਂਜੀ, ਕੋਈ ਭੈਣ ਭਰਾ ਦਾ ਮਾਨ ਤਾਨ ਤੇ ਕਰਨਾ ਪੈਂਦਾ ਹੁੰਦੇ ਆ,
ਹਾਂ ਕਰਨਾ ਪੈਂਦਾ, ਪੈਸੇ ਨੇ ਕਿਹੜਾ ਨਾਲ ਜਾਣਾ।
ਨਾਲ ਜਾਣਾ। ਹਾਂਜੀ, ਭੈਣ
ਕਿੰਨੇ ਦੀ ਦੇ ਦਈਏ ਫਿਰ ਆਪਾਂ? 1.15 ਚੋਂ ਕਿੱਥੇ ਜੇ ਮਾਨਤਾਨ ਕਰੀਏ?
ਤੁਸੀਂ ਦੱਸ ਦਿਓ, ਤੁਹਾਡੇ ਤੇ ਡਿਪੈਂਡ ਕਰ ਦਿੰਦੇ ਆ।
ਨਹੀਂ ਫਿਰ ਵੀ ਤੁਹਾਡੇ ਚੀਜ਼ ਆ ਘਰ ਦੀ,
ਨਹੀਂ ਤੁਹਾਡੀ, ਮੈਂ ਕਿਹਾ ਤੁਹਾਡੇ ਹੀ ਮੰਨ ਲੈਣੀ ਅੱਜ ਕੁਲਦੀਪ ਸਿੰਘ, ਤੁਸੀਂ ਤੇ ਆਮ ਕੰਮ ਕਰਦੇ ਹੋ।
ਮੰਨ ਲੈਣੀ। 1.12 ਦੀ ਦੇ ਦਈਏ,
ਚਲੋ ਹੋ ਗਈ ਹੈ।
ਜ਼ਿਆਦੇ ਧੱਕਾ ਤਾਂ ਨਹੀਂ?
ਨਹੀਂ ਨਹੀਂ, ਠੀਕ ਹੈ, ਜੋ ਤੁਸੀਂ ਕਹਿ ਤਾ ਤੁਹਾਡੇ ਵਰਗਾ ਤੁਹਾਡੀ ਹੀ ਮੰਨਣੀ ਹੈ।
ਧੰਨਵਾਦ ਆ ਤੁਹਾਡਾ ਇਹ ਵੀ ਹਨਾ, ਦਿਲੋਂ ਰਿਣੀ ਆ ਵੀ 1,12,000 ਦੀ ਦੇ ਦਿਆਂਗੇ।
ਹਾਂਜੀ ਹਾਂ, ਦਿਲ ਦੇ ਦਿਆਂਗੇ। ਹਾਂਜੀ,
ਫਿਰ ਹੁਣ ਤਾਂ ਕਿਸੇ ਭੈਣ ਭਰਾ ਨੂੰ ਘਰੇ ਰੱਖਣਾ ਇਹਨੂੰ ਮਾੜੀ ਤਾਂ ਨਹੀਂ ਇਸ ਭਾਅ 'ਚ।
ਇਹ ਤਾਂ ਫਿਰ
ਸਾਰੀਆਂ ਗਰਮੀਆਂ ਹਨਾ ਕੱਟੀ ਕੁੱਟੀ ਦੇਗੀ ਕਰਮ ਵਾਲੀ ਹਨਾ, ਸੋਨਾ ਹਨਾ।
ਮੈਂ ਕਿਹਾ ਤੇ ਸੋਨਾ ਹੀ ਹੈ, ਸੋਨਾ ਸੋਨਾ ਹੈ।
ਨਹੀਂ ਚੰਗੀ ਚੀਜ਼ ਆ ਸੱਜਣੋ, 1,12,000।
ਹੁਣ ਤੇ ਹਾਂ ਦੇ ਦੇਣੀ ਹੈ।
ਤੇ ਤੋਕੜਾਂ ਦਾ ਵੀ ਅਗਲਾ 80 90 90 ਮੰਗੀ ਜਾਂਦਾ ਹਨਾ।
80 90 ਮੰਗੀ ਜਾਣ ਡਿਆ, ਇਹ ਤਾਂ ਸੱਜਰ ਮਹੀਂ ਹੈ ਤੂੰ।
ਸੱਜਰ ਮੈਂਹ ਬਾਕੀ ਨੀਲੀ,
ਨੀਲੀ ਨੀਲੀ ਦਾ ਡੰਗਰ ਮਿਲਦਾ ਕਿੱਥੇ ਹੈ?
ਹਾਂ ਘੱਟ ਨਿਕਲਦਾ ਹਨਾ, ਠੰਡੀ ਪੂਰੀ ਆ।
ਠੰਡੀ ਬਹੁਤ ਆ, ਠੰਡੀ ਪੂਰੀ ਆ, ਇਹ ਠੰਡੀ ਹੈ,
ਠੀਕ ਆ ਠੀਕ ਆ, ਲੰਮਾ ਟਾਈਮ ਦੁੱਧ ਦਿੰਦੀ ਆ।
ਲੰਮਾ ਟਾਈਮ ਦੁੱਧ ਦਿੰਦੀ ਹੈ।
ਠੀਕ ਆ ਜੀ। ਤੇ ਇੱਕ ਅੱਗੇ ਆਪਣੇ ਕੋਲੇ ਆ, ਇਹ ਕਦੋਂ ਸੂਈ ਤੇ ਕਿੱਥੇ ਜੇ ਦੁੱਧ ਤੇ ਆ?
ਹਾਂਜੀ, ਇਹ ਅਜੇ ਸੂਈ ਨੂੰ ਅਜੇ ਅੱਜ ਚੌਥਾ ਦਿਨ ਜੇ,
ਚਾਰਾਂ ਦਿਨਾਂ ਦੀ ਸੂਈ ਹੈ ਜੀ?
ਹਾਂਜੀ।
ਸੂਆ ਇਹ ਕਿਹੜਾ ਸੂਈ ਆ?
ਸੂਆ ਇਹ ਸਰ ਤੀਸਰਾ ਸੂਆ ਪਈ ਹੈ।
ਤੀਜਾ ਸੂਈ ਆ।
ਹਾਂਜੀ।
ਠੀਕ ਆ, ਤੇ ਬੱਚਾ ਦੇਗੀ ਕੱਟਾ?
ਬੱਚਾ ਕੱਟਾ ਵੇਖੋ।
ਹੁਣ ਇਹਦੇ ਕੋਲੇ ਚਾਰਾਂ ਦਿਨਾਂ ਦੀ ਸੂਈ ਥੱਲੇ?
ਦੁੱਧ ਇਹਦੇ ਕੋਲ 7 ਕਿਲੋ ਇਸ ਟਾਈਮ।
ਹੁਣ ਇਹਦੇ ਕੋਲੇ 7 ਕਿਲੋ ਮੰਨ ਲਈਏ।
ਬੌਲੇ ਸਮਝੋ ਜੇ ਤਾਂ।
ਹਾਂ, ਬੌਲੇ 'ਚ ਹੀ ਆ।
ਬੌਲੇ 'ਚ ਹੀ ਹੈ।
ਬੌਲਾ 7 ਕਿਲੋ ਆ।
ਹਾਂਜੀ, ਹਾਂਜੀ।
ਤੇ ਮੰਨ ਲਓ ਵੀ ਦੁੱਧ ਕਿੰਨਾ ਚੋਂਦੇ ਰਹੇ ਪਿਛਲੇ ਸੂਏ?
ਮੈਂ ਕਿਹਾ ਪਿਛਲੇ ਸੂਏ ਥੱਲੋਂ 12, 12.5, 13 ਕਿਲੋ ਦੁੱਧ ਵੀ ਚੋਇਆ ਹੈ।
12 ਕਿਲੋ ਦੁੱਧ ਚੋਂਦੇ ਰਹੇ ਆਪਾਂ।
ਹਾਂਜੀ।
ਚਵਾਈ ਚੂਈ ਸਾਫ ਆ ਜੀ?
ਚਵਾਈ ਮੈਂ ਨਾ ਕੀ ਗੱਲਾਂ ਕਰਦੇ ਤੁਸੀਂ।
ਪੋਲੀ ਹੋਊਗੀ ਰੂੰ ਵਰਗੀ।
ਪੋਲੀ ਭਾਵੇਂ ਜਿੱਦਾਂ।
ਬੱਚਾ ਚੋ ਲੇ।
ਬੱਚਾ ਚੋ।
ਤੋਰ ਕਰਾ ਦਿਓ ਜੀ ਚੈੱਕ ਇਹਦੀ। ਸੱਜਣੋ, ਸੂਆ ਸੂਈ ਆ ਤੀਜਾ ਤੇ ਮਗਰ ਆ ਗਿਆ ਕੱਟਾ ਤੇ ਚਾਰਾਂ ਦਿਨਾਂ ਦੀ ਸੂਈ ਆ। ਤੁਹਾਨੂੰ ਮੈਂ ਬੱਚਾ ਵੀ ਚੈੱਕ ਕਰਾਉਂਗਾ ਨੇੜੇ ਆਉਂ ਜਮਾਂ। ਆਹ ਵੇਖੋ, ਜਮਾਂ ਗਿੱਲੇ ਨਾੜੂਏ ਤੇ ਆ। ਤੇ ਤੜਕੇ ਕਿੰਨੇ ਕੁ ਵਜੇ ਚਵਾਈ ਕੀਤੀ ਹੈ ਜੀ?
ਇਹ ਸਵੇਰੇ ਕੀਤੀ ਸੀ ਆਪਣੇ ਕੋਲ 6, 6:15 ਕਰ।
6, 6:30 ਦੀ ਚਵਾਈ ਹੈ, 6:15।
ਹਾਂਜੀ, ਹਾਂਜੀ।
ਠੀਕ ਆ, ਤੇ ਹੁਣ ਹਜੇ ਮੰਨ ਲਓ ਵੀ 2 ਵਜੇ ਨਹੀਂ।
2 ਵਜੇ ਨਹੀਂ।
ਹਨਾ?
ਹਾਂ।
ਵੀ ਅੱਧਾ ਕੁ ਟਾਈਮ ਹੀ ਆ, ਸ਼ਾਮ ਨੂੰ ਤਾਂ ਲੇਵਾ ਭਰ ਜਾਂਦੀ ਹੋਊ।
ਪੂਰਾ ਭਰਦੀ ਹੈ ਕਿ।
ਠੀਕ ਆ, ਠੀਕ ਆ, ਠੀਕ ਆ। ਚਲੋ ਬਾਕੀ 11-12 ਕਿਲੋ ਦੁੱਧ ਜੇ ਚੰਗਾ ਸਾਂਭਣ ਵਾਲਾ ਭੈਣ ਭਰਾ ਹੋਇਆ ਦੇ ਹੀ ਜਾਊ।
ਨਹੀਂ, ਗਰੰਟੀ ਹੈ।
ਅੱਛਾ।
ਹਾਂ, ਗਰੰਟੀ।
ਵੀ ਇੰਨਾ ਦੁੱਧ ਦੇਊਗੀ?
ਹਾਂ, ਗਰੰਟੀ, ਜੋ ਆਪਾਂ ਕਿਹਾ ਸੋਨੇ ਵਰਗੀ ਗਰੰਟੀ ਹੈ ਬਸ ਸਮਝੋ।
ਠੀਕ ਆ, ਠੀਕ ਆ।
ਹਾਂਜੀ, ਠੀਕ। ਦੁੱਧ ਕਰੂਗੀ ਨਾ।
ਠੀਕ ਆ ਜੀ, ਧੰਨਵਾਦ। ਲਓ ਵੀ ਸੱਜਣੋ, ਵੇਖੋ ਕੱਦ ਵੇਲ ਚੰਗਾ ਵਾ ਮੈਂਹ ਦਾ, ਲੇਵਾ ਭਾਂਡਾ ਵੀ ਸੁਥਰਾ। ਤੇ ਬਾਕੀ ਰੇਟ ਸੂਬੇਦਾਰ ਸਾਹਿਬ ਦੇ ਅੱਜ ਤੁਹਾਨੂੰ ਤੁਹਾਡੇ ਲੈਣ ਵਾਲੇ ਕਰਾਵਾਂਗੇ ਜਮਾਂ। ਤੇ ਇਹ ਮਹਾਰਾਜ ਜੀ ਕਿੰਨੇ ਦੀ ਮੱਝ ਦੇ ਦਈਏ ਅੱਜ?
ਹਾਂਜੀ।
ਇਹ ਮੱਝ ਹੁਣ ਆਪਾਂ ਕਿੰਨੇ ਦੀ ਦੇਈਏ?
90 ਦੇ ਦਈਏ।
ਕਰ ਦਈਏ ਪਿਆਰ ਮੁਹੱਬਤ?
ਕਰ ਲਓ ਜਿੰਨਾ ਕਰਨਾ ਫਿਰ ਤੁਹਾਡੇ।
ਹੈਂ? ਨਹੀਂ ਫਿਰ ਮੇਰੇ
ਅੱਜ ਤੁਹਾਡੇ ਤੇ ਡਿਪੈਂਡ ਕਰਨਾ।
ਅੱਛਾ ਜੀ।
ਹਾਂ, ਅੱਜ ਤੁਹਾਡੇ ਤੇ ਸੁੱਟਤੀ ਗੱਲ ਸਾਰੀ।
ਵੇਖ ਲਓ ਫਿਰ ਧੱਕਾ ਨਾ ਹੋ ਜੇ।
ਉਹ ਇਹਦੇ ਤੇ ਜੋ ਹੋਏਗਾ ਵੇਖੀ ਜਾਏਗੀ, ਪੈਸੇ ਨਾ ਜਾਣਾ।
86 ਦੀ ਦੇ ਦਈਏ?
ਚਲੋ ਤੁਸੀਂ ਤੁਹਾਡਾ ਹੀ ਮਾਣ ਕਰ ਲੈਂਦੇ ਆ।
ਠੀਕ ਆ।
ਹੈ ਤੇ ਤੁਹਾਨੂੰ ਪਤਾ ਹੀ ਹੈ, ਮੈਂ ਉੱਪਰ ਦੀ ਹੈ।
ਦੇ ਦਈਏ 86 ਦੀ ਕਿ ਨਹੀਂ?
ਦੇ ਦਿਓ, ਦੇਖੀ ਜਿਹੜੀ ਹੋਏਗੀ।
ਅੱਛਾ।
ਦੇ ਦਿਓ।
ਲਓ ਵੀ ਸੱਜਣੋ, 86,000 ਦੀ। ਕਰੋ ਚੈੱਕ, ਕਿਆ ਬਾਤ ਆ। ਮਗਰ ਕੱਟਾ ਜਮਾਂ ਗਿੱਲੇ ਨਾੜੂਏ ਤੇ। ਤੇ ਆਹ ਵੇਖੋ, ਤੁਹਾਨੂੰ ਤਸੱਲੀ ਕਰਾਈਏ। 86,000 ਚ ਤਾਜੀ ਸੂਈ ਗਿੱਲੇ ਨਾੜੂਏ ਤੇ।
ਆ ਕੱਟਾ ਹੈ।
ਹਾਂਜੀ।
ਚੌਥਾ ਦਿਨ ਤਾਂ ਹੈ ਜੇ।
ਹਾਂ, ਨਹੀਂ ਨਹੀਂ, ਤਾਜੀ ਆ।
ਤਾਜੀ ਸੂਈ ਆ।
ਆ ਕੇਰਾਂ ਤਾਂ ਅੱਜ ਪੱਠੇ ਪੁੱਠੇ ਚੱਕ ਲਏ, ਬਾਕੀ ਬੱਚੇ ਬੁੱਚੇ ਤੇ ਓਕੇ ਆ, ਹਨਾ?
ਹਾਂ, ਬੱਚੇ ਬੁੱਚੇ ਤੇ ਓਕੇ ਆ।
ਵੀ ਸਹਿਮਤ ਆ।
ਮੈਂ ਕਿਹਾ ਗੱਲ ਹੀ ਕੋਈ ਨਹੀਂ।
ਹਾਂ, ਵੀ ਜਿਹੜਾ ਭੈਣ ਭਰਾ ਆ ਗਿਆ ਆਪਦੀ ਤਸੱਲੀ ਕਰ ਲੇ।
ਕਿਤੇ ਲੱਤ ਥੋੜਾ ਚੁੱਕਣੀ ਇਹਨੇ।
ਠੀਕ ਆ, ਠੀਕ ਆ।
ਇਹਦੇ ਸੀਲ ਨਹੀਂ ਹੈ।
ਠੀਕ ਆ ਜੀ।
ਹਾਂ।
86,000 ਦੀ।
86।
ਨਹੀਂ, ਹੁਣ ਤਾਂ ਕਿਸੇ ਡੇਅਰੀ ਡੂਰੀ ਵਾਲੇ ਤੇ ਪੂਰੇ ਕੰਮ ਦੀ ਆ।
ਕੰਮ ਦੀ ਪੂਰੀ ਹੈ।
ਹਾਂ, ਦੁੱਧ ਤੇ ਲਾ ਲੇ ਅਗਲਾ।
ਦੁੱਧ ਤੇ ਲਾ ਲੇ,
ਤੇ ਆ ਆ ਗਈ ਨੀਲੀ ਰਾਵੀ ਦੀ 1 ਲੱਖ ਤੇ 12,000 ਸੱਜਣੋ।
ਹਾਂ।
ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।